ਮੈਂ ਤੈਨੂੰ ਫੇਰ ਮਿਲਾਂਗੀ, ਅਗਲਾ ਭਾਗ। ਗਜ਼ਲ ਤਿਆਰ ਹੋ ਹੁਣ ਬਹਾਦਰ ਬਣ ਗਈ ਸੀ। ਬਣਦੀ ਕਿਉਂ ਨਾ, ਉਸਦੀ ਮਾਂ ਨੇ ਜੋ ਕਿਹਾ ਸੀ ਕਿ ਗਜ਼ਲ, ਹੁਣ ਤੂੰ ਬਹਾਦਰ ਤੇ ਵੱਡੀ ਹੋ ਗਈ ਹੈਂ। ਨਿਰੰਜਣ ਨੇ ਵੀ ਪਿਆਰ ਨਾਲ ਪਲੋਸਿਆ। ਉਸਨੂੰ ਪਤਾ ਸੀ ਕਿ ਹੁਣ ਫਿਰ ਖ਼ੌਰੇ ਕਦੋਂ ਮਿਲਣਾ ਹੋਣਾ ਧੀ ਨਾਲ। ਉਸਨੇ ਵੀ ਬੱਸ ਹੁਣੇ ਚਲੇ ਜਾਣਾ ਸੀ। ਕੁਝ ਪੈਸੇ ਕੱਢ ਗਜ਼ਲ ਦੇ ਹੱਥ ਧਰ ਦਿੱਤੇ। "ਚੀਜ਼ੀ ਖਾ ਲਈਂ," ਕਹਿੰਦੇ ਨੇ ਫਿਰ ਗਜ਼ਲ ਦੇ ਮਾਮੇ ਨਾਲ ਬਾਹਰ ਨੂੰ ਤੁਰ ਪਿਆ। ਭੋਲੀ ਗਜ਼ਲ ਆਪਣੀਆਂ ਭੋਲੀਆਂ ਅੱਖਾਂ ਨਾਲ ਪਾਪਾ ਨੂੰ ਗੇਟ ਤੋਂ ਬਾਹਰ ਜਾਂਦੇ ਦੇਖਦੀ ਰਹੀ। ਪਤਾ ਨਹੀਂ ਬਾਲ ਮਨ ਵਿੱਚ ਇਹ ਜੁਦਾਈ ਭਾਂਪ ਗਿਆ ਸੀ। ਅੱਖਾਂ ਨੇ ਗੱਲ੍ਹਾਂ 'ਤੇ ਤੁਪਕੇ ਸੁੱਟ ਦਿੱਤੇ ਸੀ, ਜਿਸ ਨੂੰ ਹੱਥਾਂ ਨਾਲ ਪੂੰਝਦੀ ਗਜ਼ਲ ਨੂੰ ਦਾਦੀ ਦੀ ਯਾਦ ਆਈ ਤਾਂ ਉਹ ਦਾਦੀ ਦੇ ਕਮਰੇ ਵੱਲ ਭੱਜ ਗਈ। ਭੱਜੀ ਜਾਂਦੀ ਦਾਦੀ ਦੀ ਹਿੱਕ ਨੂੰ ਜਾ ਲੱਗੀ। ਦਾਦੀ ਦੀਆਂ ਗਿੱਲੀਆਂ ਅੱਖਾਂ ਦੇਖ ਹੰਝੂ ਪੂੰਝਦੀ ਬੋਲੀ, "ਦਾਦੀ, ਮੈਂ ਜਲਦੀ ਮੁੜ ਆਉਣਾ, ਫ਼ਿਕਰ ਨਾ ਕਰੋ। ਜੇ ਮੇਰਾ ਦਿਲ ਨਾ ਲੱਗਾ ਘਰ ਤੋਂ ਬਗ਼ੈਰ ਤਾਂ ਤੁਹਾਨੂੰ ਵੀ ਤਾਂ ਮੇਰੀ ਯਾਦ ਆਉਣੀ ਹੈ। ਦਾਦੀ, ਫੇਰ ਤੁਸੀਂ ਮੈਨੂੰ ਵਾਪਸ ਲੈ ਆਉਣਾ। ਮਾਮਾ ਪਿੰਡ ਕਿਹੜਾ ਦੂਰ ਆ, ਕੋਲ ਹੀ ਤਾਂ ਹੈ।" ਦਾਦੀ ਨੇ ਗਜ਼ਲ ਦੇ ਸੁਨਹਿਰੀ ਵਾਲ ਕੰਨ ਪਿੱਛੇ ਕਰਦੀ ਨੇ ਕਿਹਾ, "ਹਾਂ ਪੁੱਤ, ਕੋਲ ਹੀ ਹੈ। ਮੈਂ ਤੇ ਤੇਰੀ ਮਾਂ ਮਿਲਣ ਆਇਆ ਕਰਾਂਗੇ। ਜ਼ਿਆਦਾ ਬਾਹਰ ਨਾ ਘੁੰਮੀਂ, ਘਰ ਹੀ ਰਹੀਂ। ਆਪਣੀ ਮਾਮੀ ਦੀ ਧੀ ਨਾਲ ਖੇਡੀਂ ਤੇ ਪੜ੍ਹਾਈ ਕਰਿਆ ਕਰੀਂ। ਚੰਗਾ ਪੁੱਤ?" ਗਜ਼ਲ ਨੇ ਦਾਦੀ ਵੱਲ ਦੇਖਦੀ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਫਿਰ ਦਾਦੀ ਦਾ ਮੂੰਹ ਚੁੰਮ ਲਿਆ। ਦਾਦੀ ਨੇ ਵੀ ਹਿੱਕ ਨਾਲ ਲਾ ਖੂਬ ਲਾਡ ਕੀਤਾ। ਫਿਰ ਭੱਜਦੀ ਅੰਦਰ ਨੂੰ ਗਈ ਤੇ ਦਾਦੀ ਦੀ ਚੁੰਨੀ ਲੈ ਬਾਹਰ ਦੌੜ ਗਈ। ਫਿਰ ਤਾਰ 'ਤੇ ਸੁੱਕਣੇ ਪਏ ਕੱਪੜਿਆਂ ਤੋਂ ਆਪਣੀ ਮਾਂ ਦਾ ਸਲਵਾਰ ਕਮੀਜ਼ ਲਾਹ ਲਿਆ ਤੇ ਹੌਲੀ ਜਿਹੀ ਆਪਣੇ ਸਮਾਨ ਵਿੱਚ ਰੱਖ ਦਿੱਤਾ। ਰੋਟੀ ਪਾਣੀ ਖਾ, ਹੁਣ ਸਮਾਂ ਆ ਗਿਆ ਤੇ ਸਾਰਿਆਂ ਨੂੰ ਮਿਲ ਗਜ਼ਲ ਗੱਡੀ ਵਿੱਚ ਬੈਠ ਗਈ। ਦਿਲ ਉਦਾਸ ਸੀ, ਪਰ ਭੋਲਾ ਚਿਹਰਾ ਮੁਸਕਰਾ ਰਿਹਾ ਸੀ ਮਾਂ ਨੂੰ ਦੇਖਦਾ, ਜਿਵੇਂ ਕਹਿ ਰਿਹਾ ਹੋਵੇ, ਮਾਂ, ਮੈਂ ਬਹਾਦਰ ਹਾਂ, ਰੋਂਦਾ ਨਹੀਂ। ਪਿਛਲੀ ਸੀਟ 'ਤੇ ਬੈਠੀ ਨੇ ਮੂੰਹ ਪਿੱਛੇ ਵੱਲ ਉਦੋਂ ਤੱਕ ਕਰ ਰੱਖਿਆ ਜਦੋਂ ਤੱਕ ਪਿੰਡ ਦੀ ਸੜਕ ਦਿਸਣੀ ਬੰਦ ਨਾ ਹੋ ਗਈ ਤੇ ਫਿਰ ਚੁੱਪਚਾਪ ਬੈਠ ਗਈ। ਰਸਤੇ ਵਿੱਚ ਮਾਮੀ ਨੇ ਖੂਬ ਗੱਲਾਂ ਕੀਤੀਆਂ ਤੇ ਰਸਤੇ ਵਿੱਚ ਜੋ ਚੀਜ਼ ਖਾਣ ਨੂੰ ਦਿਲ ਕੀਤਾ ਲੈ ਕੇ ਦਿੱਤੀ। ਮਾਮੇ ਦੀ ਕੁੜੀ ਹਾਣ ਦੀ ਹੋਣ ਕਰਕੇ ਘਰ ਤੱਕ ਦਾ ਸਫ਼ਰ ਚੰਗਾ ਨਿਕਲ ਗਿਆ। ਮਾਮੇ ਦੇ ਘਰ ਆ ਕੇ ਗਜ਼ਲ ਨੂੰ ਰੂਹੀ ਦੇ ਕਮਰੇ ਵਿੱਚ ਹੀ ਠਹਿਰਾ ਦਿੱਤਾ ਗਿਆ। ਉਸਦਾ ਸਮਾਨ ਵੀ ਉੱਥੇ ਹੀ ਟਿਕਾ ਦਿੱਤਾ ਗਿਆ। ਪਹੁੰਚਦੇ ਰਾਤ ਵੀ ਹੋ ਗਈ ਸੀ। ਮਾਮੀ ਨੇ ਰੂਹੀ ਨੂੰ ਪਿਆਰ ਕੀਤਾ ਤਾਂ ਗਜ਼ਲ ਨੂੰ ਵੀ ਲਾਡ ਕੀਤਾ ਤੇ ਕਿਹਾ, "ਦੋਨੋਂ ਭੈਣਾਂ ਹੁਣ ਕੱਪੜੇ ਬਦਲ ਸੌਂ ਜਾਓ, ਸਵੇਰੇ ਸਕੂਲ ਦਾਖ਼ਲਾ ਕਰਾਉਣ ਵੀ ਜਾਣਾ ਹੈ।"
ਦੋਨੋਂ ਕੱਪੜੇ ਬਦਲ ਸੌਣ ਲਈ ਤਿਆਰ ਹੋ ਗਈਆਂ। ਰੂਹੀ, ਦਾਦੀ ਕਹਿੰਦੇ ਸੀ ਰਾਤ ਨੂੰ ਪਾਠ ਕਰਕੇ ਸੌਂਇਆ ਕਰੀਂ, ਕੋਈ ਮਾੜੀ ਖ਼ਿਆਲ ਨਹੀਂ ਆਉਂਦਾ। ਤੈਨੂੰ ਪਾਠ ਆਉਂਦਾ ਹੈ? ਥੋੜ੍ਹਾ ਆਉਂਦਾ ਹੈ, ਦਾਦੀ ਮਾਂ ਸਿਖਾਇਆ ਕਰਦੇ ਨੇ, ਕਹਿ ਉਸਨੇ ਪਾਠ ਕਰਨਾ ਸ਼ੁਰੂ ਕੀਤਾ ਤੇ ਗ਼ਜ਼ਲ ਨੂੰ ਲੱਗਾ ਦਾਦੀ ਜਿਵੇਂ ਉਸਦੇ ਕੋਲ ਹੀ ਹੋਵੇ। ਉਸ ਦੇ ਮਨ ਨੂੰ ਅਜੀਬ ਖੁਸ਼ੀ ਮਹਿਸੂਸ ਹੋਈ। ਫਿਰ ਦੋਨੋਂ ਸੌਂ ਗਈਆਂ। ਅਗਲੇ ਦਿਨ ਸਵੇਰੇ ਮਾਮੀ ਜੀ ਜਾ ਕੇ ਰੂਹੀ ਦੀ ਜਮਾਤ ਵਿੱਚ ਹੀ ਗ਼ਜ਼ਲ ਨੂੰ ਐਡਮਿਸ਼ਨ ਕਰਵਾ ਆਏ। ਕੁਝ ਦਿਨ ਬੜੇ ਵਧੀਆ ਨਿਕਲੇ। ਗ਼ਜ਼ਲ ਨੂੰ ਘਰ ਦੀ ਯਾਦ ਤਾਂ ਆਉਂਦੀ ਸੀ, ਪਰ ਮਾਮੀ ਦਾ ਪਿਆਰ ਕਰਨਾ ਤੇ ਰੂਹੀ ਦਾ ਸਾਥ ਵੀ ਉਸਨੂੰ ਪਸੰਦ ਆਉਣ ਲੱਗ ਗਿਆ ਸੀ। ਗ਼ਜ਼ਲ ਦੀ ਸਾਦਗੀ ਤੇ ਭੋਲਾਪਣ ਸਾਰਿਆਂ ਨੂੰ ਉਸ ਵੱਲ ਆਕਰਸ਼ਿਤ ਕਰਦਾ ਸੀ ਤੇ ਹੌਲੀ-ਹੌਲੀ ਰੂਹੀ ਨੂੰ ਇਹ ਮਹਿਸੂਸ ਹੋਣ ਲੱਗ ਗਿਆ ਕਿ ਗ਼ਜ਼ਲ ਤੋਂ ਸਾਰਿਆਂ ਨੂੰ ਖੋਹ ਰਹੀ ਹੈ।